ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗੁਣ ਹਮਾਰੇ। ਦਇਆ ਕਰੋ ਕਿਛ ਮੇਰੋ ਪਾਵੋ, ਡੁੱਬਦੇ ਪੱਥਰ ਤਾਰੇ। ਜਿਉ ਜਿਉ ਤੇਰਾ ਹੁਕਮ, ਤਿਵੈ ਤਿਉ ਹੋਵਣਾ। ਜਹ ਜਹ ਰਖੈ ਆਪ, ਤਹ ਜਾਏ ਖੜੋਵਨਾ। ਜਹ ਜਹ ਰਖੈ ਆਪ, ਤਹ ਜਾਏ ਖੜੋਵਣਾ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਜੀ ਦੀ ਜੋਤ, ਹਾਜ਼ਰ ਨਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਨਾਲ ਮਨ ਬਿਰਤੀਆਂ ਇਕਾਗਰ ਕਰਕੇ ਜੁੜ ਕਰਕੇ ਬਹਿਣ ਦੀ ਕਿਰਪਾਲਤਾ ਕਰੀਏ। ਸਮੇਂ ਔਰ ਸਵਾਸਾਂ ਨੂੰ ਸਫਲਾ ਕਰੀਏ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਕਰੀਏ। ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਕਥਾ ਗੁਰਬਾਣੀ ਸਰਵਣ ਕਰਨਾ ਕਰੀਏ। ਆਪ ਸੰਗਤ ਨੇ ਜੋ ਹੁਣ ਤੱਕ ਲੜੀਵਾਰ ਸ਼ਬਦ ਵਿਚਾਰ ਕਥਾ ਗੁਰਬਾਣੀ ਸਰਵਣ ਕਰਨਾ ਕੀਤੀ ਹੈ, ਉਹ ਵਿਚਾਰ ਇੱਥੋਂ ਤੱਕ ਸੀ ਕਿ ਜਿਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਸਤਿਗੁਰੂ ਜੀ ਕਲਗੀਧਰ ਗੁਰੂ ਸਾਹਿਬ ਜੀ ਇੱਧਰ ਦਿੱਲੀ ਵਿਖੇ ਪਹੁੰਚੇ ਨੇ ਤੇ ਦਿੱਲੀ ਵਿਖੇ ਪਹੁੰਚ ਕੇ ਸਤਿਗੁਰੂ ਜੀ ਨੇ ਆਪਣੇ ਮਹਿਲ ਮਾਤਾ ਸੁੰਦਰੀ ਜੀ ਨੂੰ ਕੁਝ ਕੁ ਵਿਚਾਰਾਂ ਆਖੀਆਂ ਤੇ ਮਾਤਾ ਸੁੰਦਰੀ ਜੀ ਨੇ ਸਤਿਗੁਰੂ ਜੀ ਤੋਂ ਬਚਨ ਸੁਣ ਕੇ ਮਨ ਦੇ ਵਿੱਚ ਇਦਾਂ ਦਾ ਦੁੱਖ ਅਨੁਭਵ ਕੀਤਾ, ਵਿਛੋੜੇ ਦੀ ਪੀੜਾ ਜ਼ਾਹਰ ਕੀਤੀ ਹੈ ਸਤਿਗੁਰ ਦੇ ਸਨਮੁਖ, ਕਿਉਂਕਿ ਸਤਿਗੁਰੂ ਜੀ ਨੇ ਮਾਤਾ ਸੁੰਦਰੀ ਜੀ ਨੂੰ ਦਿੱਲੀ ਵਿਖੇ ਰਹਿਣ ਦਾ, ਇੱਥੇ ਵਿਚਾਰ ਕਰਨ ਦਾ, ਗੁਰੂ ਘਰ ਦੀਆਂ ਸੇਵਾਵਾਂ ਨੂੰ ਦੇਖ ਰੇਖ ਕਰਨ ਦਾ ਉਪਦੇਸ਼ ਦਿੱਤਾ, ਹੁਕਮ ਕੀਤਾ ਕਿ ਤੁਸੀਂ ਇੱਥੇ ਰਹੋ, ਹੁਣ ਅਸੀਂ ਅੱਗੇ ਜਾਵਾਂਗੇ ਨੰਦੇੜ ਦੀ ਧਰਤੀ ਵੱਲ, ਇੱਧਰ ਦੱਖਣ ਦੇਸ਼ ਵੱਲ, ਤੇ ਰਸਤੇ ਦੇ ਵਿੱਚ ਅਨੇਕ ਪ੍ਰਕਾਰ ਦੇ ਉਤਰਾਅ ਚੜ੍ਹਾਅ ਆਉਣੇ ਨੇ, ਰਸਤਾ ਲੰਮਾ ਪੈਂਡਾ ਦੂਰ ਹੈ, ਇਸ ਕਰਕੇ ਨਾਲ ਜਾਵੋਗੇ ਤੇ ਅਨੇਕ ਪ੍ਰਕਾਰ ਦੀਆਂ ਵਿਚਾਰਾਂ ਬਣਨਗੀਆਂ। ਤੁਸੀਂ ਇੱਥੇ ਹੀ ਦਿੱਲੀ ਵਿਖੇ ਰਵੋ ਤੇ ਰਹਿ ਕੇ ਗੁਰੂ ਘਰ ਦੇ ਕਾਰਜ ਸੰਭਾਲਣਾ ਕਰੋ, ਜੋ ਕਾਰ ਭੇਟਾਵਾਂ ਨੇ ਉਹ ਪ੍ਰਾਪਤ ਕਰੋ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਸੁਣ ਕੇ ਆਪਾਂ ਕੱਲ੍ਹ ਦੀ ਵਿਚਾਰ ਦੇ ਵਿੱਚ ਸਰਵਣ ਕੀਤਾ ਤੇ ਮਾਤਾ ਸੁੰਦਰੀ ਜੀ ਨੇ ਸਤਿਗੁਰ ਦੇ ਚਰਨਾਂ ਦੇ ਵਿੱਚ ਵਿਰਲਾਪ ਜ਼ਾਹਰ ਕੀਤਾ, ਵਿਛੋੜੇ ਦੀ ਪੀੜ ਜ਼ਾਹਰ ਕੀਤੀ ਹੈ। ਉਸ ਵੇਲੇ ਸਤਿਗੁਰੂ ਜੀ ਨੇ ਬੜੇ ਵਿਸਤਾਰ ਦੇ ਨਾਲ ਸਮਝਾਇਆ। ਤੇ ਹੁਣ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਕਲਗੀਧਰ ਗੁਰੂ ਸਾਹਿਬ ਜੀ ਇਦਾਂ ਸਮਝਾ ਰਹੇ ਸਨ ਤੇ ਮਾਤਾ ਸੁੰਦਰੀ ਜੀ ਨੇ ਆਪਣੇ ਪੁੱਤਰ ਦੀ ਵਿਛੋੜੇ ਦੀ ਪੀੜ ਵੀ ਜ਼ਾਹਰ ਕੀਤੀ ਹੈ, ਜੋ ਚਮਕੌਰ ਦੀ ਗੜ੍ਹੀ ਵਿਖੇ ਜੰਗ ਮੈਦਾਨ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ ਸਨ। ਉਸ ਤੋਂ ਉਪਰੰਤ ਦੂਜਾ ਵਿਛੋੜਾ ਸਤਿਗੁਰੂ ਜੀ ਦਾ ਪੈਣ ਜਾ ਰਿਹਾ। ਇਦਾਂ ਦੀਆਂ ਵਿਚਾਰਾਂ ਕੀਤੀਆਂ ਤੇ ਸਤਿਗੁਰੂ ਨੇ ਦਿਲਾਸੇ ਦਿੱਤੇ, ਜੇ ਕਿਸੇ ਦੀਆਂ 16 ਸਾਲ ਦੀ ਉਮਰ ਦੇ ਵਿੱਚ ਮਨ ਦੀਆਂ ਸਭ ਅਭਿਲਾਸ਼ਾਂ ਪ੍ਰਾਪਤ ਹੋ ਜਾਣ, ਪ੍ਰਿਥਵੀ ਮੰਡਲ ਦਾ ਚੱਕਰਵਰਤੀ ਰਾਜ ਹੋ ਜਾਵੇ, ਉਸ ਦਾ ਕਿਸੇ ਥਾਂ ਵੀ ਹੁਕਮ ਨਾ ਟਲੇ ਤੇ ਕਿਧਰੇ ਵੀ ਉਸ ਦਾ ਕੋਈ ਖੋਟਾ ਕੰਮ ਨਾ ਹੋਵੇ, ਭਾਵ ਉਸ ਦੀ ਸਭ ਕੰਮ ਦੀ ਵਿਚਾਰ ਸਫਲ ਹੋ ਜਾਵੇ। ਸਤਿਗੁਰੂ ਜੀ ਕਹਿੰਦੇ ਰਮਨ ਕਰਨ ਵਾਸਤੇ, ਮਨ ਦੇ ਵਿੱਚ ਰੋਸ਼ ਕਰਨ ਵਾਸਤੇ ਜਵਾਨ ਇਸਤਰੀਆਂ ਪ੍ਰਾਪਤ ਹੋਵਣ, ਇਸ ਪ੍ਰਕਾਰ ਜਗਤ ਦੇ ਵਿੱਚ ਜਿਹੜੇ ਮਹਾਨ ਆਨੰਦ ਹੈ, ਇਹ ਸਾਰੇ ਹੀ ਪ੍ਰਾਪਤ ਹੋ ਜਾਵਣ। ਤੇ ਸਤਿਗੁਰੂ ਜੀ ਕਹਿੰਦੇ ਨੇ, ਆਨੰਦ ਦੇ ਟਿਕਾਣੇ ਮਾਤਰ ਨੇ। ਸਤਿਗੁਰੂ ਜੀ ਕਹਿੰਦੇ ਉਹ ਆਨੰਦ ਅਜੀਤ ਸਿੰਘ ਨੇ ਪ੍ਰਾਪਤ ਕੀਤਾ, ਦੁਨੀਆ ਦੀਆਂ ਖੁਸ਼ੀਆਂ ਅਜੀਤ ਸਿੰਘ ਨੇ ਪ੍ਰਾਪਤ ਕੀਤੀਆਂ। ਤੁਹਾਡਾ ਪੁੱਤਰ ਚਮਕੌਰ ਦੀ ਗੜ੍ਹੀ ਅੰਦਰ ਸ਼ਹੀਦੀ ਪ੍ਰਾਪਤ ਕਰਕੇ ਉਹ ਆਨੰਦਾਂ ਤੋਂ ਉੱਪਰਲੇ ਆਨੰਦ ਪ੍ਰਾਪਤ ਕਰਕੇ ਗਿਆ, ਜਿਹੜੇ ਆਨੰਦ ਵਿਸਰਦੇ ਨਹੀਂ, ਖਤਮ ਨਹੀਂ ਹੁੰਦੇ। ਬਿਰਲਾਪ ਨਾ ਕਰੋ ਆਪਣੇ ਪੁੱਤਰ ਪ੍ਰਤੀ, ਭਾਵ ਉਹ ਬ੍ਰਹਮ ਆਨੰਦ ਪ੍ਰਾਪਤ ਕਰਕੇ ਗਿਆ। ਆਪਣੇ ਪੁੱਤਰ ਨੂੰ ਵੱਡੇ ਆਨੰਦ ਵਿੱਚ ਸਮਝੋ। ਹੇ ਬੁੱਧੀਵਾਨ, ਇਸ ਗੱਲ ਨੂੰ ਨਿਸ਼ਚਿੰਤ ਰੂਪ ਦੇ ਵਿੱਚ ਜਾਣੋ। ਹੇ ਸ੍ਰੇਸ਼ਟ ਬੁੱਧੀ ਵਾਲੀ, ਸਾਡੇ ਪੂਰਨ ਇਸਤਰੀ, ਪੂਰਨ ਪਤੀਵਰਤਾ ਇਸਤਰੀ, ਉਸ ਨੂੰ ਕੋਈ ਦੁੱਖ ਨਹੀਂ ਹੋਇਆ। ਹੁਣ ਨਗਰ ਦੇ ਵਿੱਚ ਰਹਿਣ ਦਾ ਮਨੋਰਥ ਧਾਰਨ ਕਰੋ। ਇੱਥੇ ਤੁਸੀਂ ਦਿੱਲੀ ਵਿਖੇ ਵਿਚਾਰ ਪ੍ਰਾਪਤ ਕਰੋ, ਦਿਲ ਦੇ ਵਿੱਚ ਸਾਡਾ ਧਿਆਨ ਧਾਰਨ ਕਰੋ, ਨੇੜੇ ਦਰਸ਼ਨ ਦਾ ਸੁੱਖ ਪ੍ਰਾਪਤ ਕਰਿਓ, ਸਰੀਰ ਦੀ ਸਾਰੀ ਪ੍ਰਾਲਬਧ ਨੂੰ ਭੋਗੋ ਤੇ ਅੰਤ ਵਿੱਚ ਸਾਡੇ ਲੋਕ ਵਿੱਚ ਪਹੁੰਚ ਜਾਇਓ। ਹੋਰ ਇਸਤਰੀਆਂ ਵਾਂਗ ਤੁਹਾਨੂੰ ਨਹੀਂ ਕਰਨਾ ਚਾਹੀਦਾ। ਸਾਡੀ ਸੰਗਤ ਦਾ ਫਲ ਪ੍ਰਾਪਤ ਕਰੋ, ਸਿੱਖਾਂ ਦਾ ਕਲਿਆਣ ਕਰੋ, ਉਧਾਰ ਕਰੋ। ਦਿੱਲੀ ਤੋਂ ਨਗਰੀ ਵਿੱਚ ਰੁਚੀ ਅਨੁਸਾਰ ਵਸੋ। ਹੋਰ ਕਿਸੇ ਵਸਤੂ ਦੀ ਅਭਿਲਾਸ਼ਾ ਹੋਵੇ ਤੇ ਕਹਿੰਦੇ ਉਸ ਬਾਰੇ ਜ਼ਾਹਰ ਕਰੋ, ਸਾਨੂੰ ਦੱਸੋ, ਪ੍ਰਾਪਤ ਕਰੋ। ਸੰਗਤ ਦੀ ਬੇਨਤੀ ਮੰਨਣ ਯੋਗ ਹੈ। ਸਾਰੇ ਸਿੱਖ ਲੋਕ ਸੇਵਾ ਕਰਨਗੇ ਤੁਹਾਡੇ। ਕਹਿੰਦੇ ਤੁਹਾਡੇ ਇਸ ਦੇਸ਼ ਵਿੱਚ ਸਥਿਰ ਹੋ ਰਹਿਣਾ ਨਾਲ ਪਹਿਲੀ ਰੀਤੀ ਚਲਦੀ ਆ ਰਹੀ ਹੈ, ਉਹ ਚਲਦੀ ਰਹੇਗੀ। ਦੇਣਾ ਲੈਣਾ ਤੇ ਜਗਤ ਦੀ ਗੁਰੂ ਦੀ ਕਾਰ ਭੇਟ ਪਹਿਲਾਂ ਵਾਂਗ ਹੀ ਚਲਦੀ ਰਹੇਗੀ। ਇਸ ਬਾਰੇ ਨਿਹਚਾ ਧਾਰਨ ਕਰੋ, ਵਿਚਾਰ ਕਰਨਾ ਕਰੋ। ਸਤਿਗੁਰੂ ਜੀ ਕਹਿੰਦੇ ਧੂਏ ਦੇ ਘਰ ਵਾਂਗ ਕਹਿੰਦੇ ਜਗਤ ਤਮਾਸ਼ਾ ਸਥਿਰਤਾ ਦਾ ਭਾਵ ਦਾ ਕੀ ਪ੍ਰਵਾਸਾ ਹੈ, ਭਾਵ ਨਹੀਂ। ਦਰਿਆ ਵਾਂਗ ਸਦਾ ਚੱਲਦੇ ਰਹਿਣਾ ਚਾਹੀਦਾ, ਇੱਕ ਬਰਾਬਰ ਵਗਦੇ ਰਹਿਣਾ ਚਾਹੀਦਾ। ਇਸ ਪ੍ਰਕਾਰ ਗੁਰੂ ਜੀ ਨੇ ਬਹੁਤ ਸਮਝਾਇਆ।
ਤੇ ਮਾਤਾ ਜੀ ਨੈਣ ਭਰ ਕੇ, ਅੱਖਾਂ ਭਰ ਕੇ ਹੰਝੂ ਕੇਰਦੇ ਸਨ। ਇੱਕ ਸਿੱਖ ਸੁਨਿਆਰਾ ਸੀ, ਉਹ ਬਹੁਤ ਵਾਰ ਪੁੱਤਰਾਂ ਦੀ ਦਾਤ ਸਤਿਗੁਰੂ ਜੀ ਤੋਂ ਮੰਗਦਾ ਸੀ। ਕਾਫੀ ਸਮਾਂ ਜਦ ਬੀਤ ਗਿਆ ਤਾਂ ਇੱਕ ਦਿਨ ਉਹ ਕਹਿੰਦੇ ਸੁਨਿਆਰਾ ਸਤਿਗੁਰੂ ਜੀ ਦੇ ਸਨਮੁਖ ਇਦਾਂ ਆਇਆ ਤੇ ਇਧਰੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਦਾਂ ਦੀ ਵਿਚਾਰ ਪਏ ਕਰਦੇ ਸਨ। ਕਹਿੰਦੇ ਉਹ ਸੁਨਿਆਰਾ ਜਦੋਂ ਸਤਿਗੁਰੂ ਜੀ ਦੇ ਕੋਲ ਆਇਆ, ਬਾਹਰ ਇੱਕ ਬਾਲਕ ਨੂੰ ਕਿਸੇ ਇਸਤਰੀ ਨੇ ਸੁੱਟਿਆ ਸੀ। ਰਾਹੇ ਰਾਹ ਜਾਂਦਿਆਂ ਉਸ ਬਾਲਕ ਨੂੰ ਗੁਰੂ ਜੀ ਨੇ ਵੇਖਿਆ। ਫਿਰ ਗੁਰੂ ਜੀ ਨੇ ਸੁਨਿਆਰੇ ਸਿੱਖ ਨੂੰ ਕਹਿਣ ਲੱਗੇ, ਕਹਿੰਦੇ ਤੂੰ ਸਦਾ ਪੁੱਤਰ ਮੰਗਦਾ ਰਹਿੰਦਾ ਸੀ, ਅੱਜ ਅਚਾਨਕ ਮਿਲ ਗਿਆ। ਪਿਆਰ ਦੁਲਾਰ ਕੇ ਇਸ ਦੀ ਪਾਲਣਾ ਕਰੋ, ਤੇਰੀ ਵੱਡੀ ਕਾਮਨਾ ਪੂਰੀ ਹੋਵੇਗੀ। ਹੁਣ ਇਹ ਸੁਣ ਕੇ ਉਹ ਸੁਨਿਆਰੇ ਨੇ, ਸਿੱਖ ਨੇ ਹੱਥ ਜੋੜ ਕੇ ਕਿਹਾ, ਸਤਿਗੁਰੂ ਜੀ, ਪਾਲਣ ਕਾਰਨ ਮੈਂ ਨਹੀਂ ਲਿਆ। ਕੋਈ ਇਸਤਰੀ ਜਿਸ ਦੇ ਬਣਾ ਵਿੱਚ ਥਣਾਂ ਵਿੱਚ ਦੁੱਧ ਹੋਵੇ, ਉਹ ਜੇ ਇਸ ਨੂੰ ਲਵੇ ਤਾਂ ਇਹ ਬੱਚਾ ਬਚ ਸਕਦਾ, ਬਾਅਦ ਵਿੱਚ ਅਨਾਜ ਖਾਣ ਲੱਗ ਜਾਵੇਗਾ। ਐਸਾ ਕੋਈ ਯਤਨ ਫਰਮਾਓ। ਇਹ ਬੇਨਤੀ ਸੁਣ ਕੇ ਸਤਿਗੁਰੂ ਜੀ ਬੋਲੇ, ਕਹਿੰਦੇ ਜਲ ਨੂੰ ਵਾਹਿਗੁਰੂ ਕਹਿ ਕੇ ਲਵੋ ਤੇ ਉਸ ਨਾਲ ਆਪਣੀ ਇਸਤਰੀ ਦੇ ਥਣਾਂ ਨੂੰ ਲਾਵੋ ਤੇ ਕਹਿੰਦੇ ਜਦ ਬਾਲਕ ਨੂੰ ਆਪਣੀ ਗੋਦ ਵਿੱਚ ਲਵੇਗੀ ਤਾਂ ਆਟੋਮੈਟਿਕ ਪਰਮਾਤਮਾ ਵੱਲੋਂ ਉਸ ਇਸਤਰੀ ਨੂੰ ਦੁੱਧ ਉਤਰ ਆਵੇਗਾ ਤੇ ਬੱਚਾ ਛਕ ਕੇ ਉਸ ਦੁੱਧ ਦੀ ਪ੍ਰਾਪਤੀ ਕਰੇਗਾ, ਪੇਟ ਦੀ ਪੂਰਤੀ ਕਰੇਗਾ, ਇਹਦੀ ਪਰਵਰਿਸ਼ ਹੋਵੇਗੀ। ਉਸ ਪ੍ਰਕਾਰ ਪਾਲਣ ਦੇ ਨਾਲ ਬਾਲਕ ਉੱਪਰ ਸਤਿਗੁਰ ਦੀ ਬਖਸ਼ਿਸ਼ ਰਹਿਮਤ ਵਰਤੇਗੀ, ਉਮਰ ਇਹਦੀ ਵੱਧ ਪਵੇਗੀ। ਕਿਸੇ ਸ਼ੰਕੇ ਤੋਂ ਬਗੈਰ ਕਹਿੰਦੇ ਬਾਲਕ ਨੂੰ ਵੱਡਾ ਹੋ ਜਾਣ ਤੇ ਤੁਹਾਡੇ ਘਰ ਦੇ ਵਿੱਚ ਆਨੰਦ ਪ੍ਰਾਪਤ ਹੋਣਗੇ। ਸੁਨਿਆਰੇ ਨੇ ਸਤਿਗੁਰ ਦੇ ਬਚਨ ਮੰਨ ਲਏ। ਬਚਨ ਮੰਨ ਕੇ ਬੱਚੇ ਨੂੰ ਆਪਣੇ ਦੋਵਾਂ ਹੱਥਾਂ ਦੇ ਨਾਲ ਚੁੱਕਿਆ ਤੇ ਚੁੱਕ ਕੇ ਬੱਚੇ ਨੂੰ ਘਰ ਦੇ ਵਿੱਚ ਲਿਜਾ ਕੇ ਸਤਿਗੁਰ ਦੇ ਦੱਸੇ ਮੁਤਾਬਕ ਉਸੇ ਤਰ੍ਹਾਂ ਵਿਚਾਰ ਕੀਤੀ। ਹੁਣ ਭਲੀ ਪ੍ਰਕਾਰ ਇਸ਼ਨਾਨ ਕਰਵਾਇਆ ਤੇ ਆ ਕੇ ਆਪਣੀ ਪਤਨੀ ਨੂੰ ਉਹ ਬੱਚਾ ਜਿਹੜਾ ਗੋਦ ਦੇ ਦਿੱਤਾ।
ਹੁਣ ਸਤਿਗੁਰ ਦੇ ਬਚਨ ਜਿਹੜੇ, ਜਿਹੜਾ ਤੇ ਮਨੁੱਖ ਕਮਾ ਲਵੇਗਾ, ਆਨੰਦ ਪ੍ਰਾਪਤ ਕਰੇਗਾ। ਜਿਹੜਾ ਮਨੁੱਖ ਬਚਨਾਂ ਤੋਂ ਵਾਂਝਾ ਰਹਿ ਜਾਂਦਾ, ਉਹ ਮਨੁੱਖ ਦੀ ਵਿਚਾਰ ਕਿੱਦਾਂ ਦੀ ਹੋਵੇਗੀ, ਭਾਵ ਨਹੀਂ। ਆਪਣੀ ਇਸਤਰੀ ਨੂੰ ਫਿਰ ਗੁਰੂ ਜੀ ਦਾ ਬਚਨ ਸੁਣਾਇਆ। ਉਸ ਦੀ ਸਿੱਖਣੀ ਨੇ, ਉਸ ਦੀ ਇਸਤਰੀ ਨੇ ਦਿਲ ਵਿੱਚ ਖੁਸ਼ ਹੋ ਕੇ ਬੱਚੇ ਨੂੰ ਲੈ ਲਿਆ ਤੇ ਗੁਰੂ ਜੀ ਵਾਲੀ ਸਾਰੀ ਵਿਧੀ, ਸਾਰਾ ਵਿਚਾਰ ਦੱਸਿਆ। ਉਸ ਦੀ ਪਤਨੀ ਦੇ ਉਸੇ ਤਰ੍ਹਾਂ ਵਿਚਾਰ ਹੋਏ ਨੇ, ਉਸੇ ਤਰ੍ਹਾਂ ਹੀ ਉਹ ਵਿਚਰੀ। ਤੇ ਬਾਅਦ ਵਿੱਚ ਜਿਵੇਂ ਜਿਵੇਂ ਸਤਿਗੁਰ ਨੇ ਬਚਨ ਕਹੇ, ਉਹਦੇ ਮੁਤਾਬਕ ਉਹ ਬਚਨ ਪੂਰੇ ਵੀ ਹੋਏ ਆ। ਬੜੇ ਪਿਆਰ ਦੇ ਨਾਲ ਉਸ ਬੱਚੇ ਨੂੰ ਆਪਣਾ ਦੁੱਧ ਚੁੰਘਾਉਣ ਲੱਗੀ। ਉਹ ਕਹਿੰਦੇ ਬਾਲਕ ਜਿਉਂਦਾ ਰਿਹਾ ਤੇ ਉਸ ਦੀ ਦੰਪਤੀ ਨੇ ਉਸ ਦੀ ਪਾਲਣਾ ਕੀਤੀ ਹੈ। ਦੋਹਾਂ ਨੇ ਫਿਰ ਕਹਿੰਦੇ ਉਸ ਬਾਲਕ ਨੂੰ ਆਪਣੇ ਪੁੱਤਰ ਦੀ ਤਰ੍ਹਾਂ ਪਰਵਰਿਸ਼ ਕੀਤੀ, ਵਿਚਾਰਿਆ। ਜਦ ਉਹ ਕਹਿੰਦੇ ਬੱਚਾ 5 ਵਰਸ ਦਾ ਹੋ ਗਿਆ, ਤਦ ਗੁਰੂ ਜੀ ਨੇ ਮਹਿਲ ਮਾਤਾ ਸੁੰਦਰੀ ਜੀ ਨੇ ਉਸ ਬਾਲਕ ਨੂੰ ਵੇਖਿਆ। ਸ਼੍ਰੀ ਅਜੀਤ ਸਿੰਘ ਆਪਣੇ ਪੁੱਤਰ ਵਰਗਾ ਉਹ ਬਾਲਕ ਦਿਖ ਰਿਹਾ ਸੀ ਤੇ ਮਾਤਾ ਸੁੰਦਰੀ ਜੀ ਵਾਰ-ਵਾਰ ਪ੍ਰੇਮ ਕਰਕੇ ਵੇਖ ਰਹੇ ਸਨ। ਜਦ ਗੁਰੂ ਜੀ ਨੇ ਉਸ ਨੂੰ ਕਿਹਾ, ਦਿੱਲੀ ਵਿੱਚ ਰਵੋ, ਹਿਰਦੇ ਵਿੱਚ ਫਿਰ ਮਾਤਾ ਸੁੰਦਰੀ ਜੀ ਨੇ ਇਸ ਪ੍ਰਕਾਰ ਆਪਣੀ ਜਿਹੜੀ ਵਿਚਾਰ ਜ਼ਾਹਰ ਕੀਤੀ ਹੈ। ਮਾਤਾ ਜੀ ਕਹਿੰਦੇ ਉਹ ਆਪਣੇ ਪਤੀ ਦੇਵ ਨੂੰ ਹੱਥ ਜੋੜ ਕੇ ਬੇਨਤੀ ਕਰਨ ਲੱਗੀ, ਕਹਿੰਦੀ ਹੈ, ਸਤਿਗੁਰੂ ਜੀ, ਐ ਨਾਥ ਜੀ, ਜੇ ਤੁਸੀਂ ਇਹ ਨਗਰ ਛੱਡਣਾ ਚਾਹੁੰਦੇ ਹੋ ਤਾਂ ਇਹ ਬੱਚਾ ਮੇਰੇ ਪੁੱਤਰ ਵਰਗਾ, ਇਸ ਨੂੰ ਮੈਨੂੰ ਦੇ ਦੇਵੋ, ਮੈਂ ਇਸ ਦੀ ਪਾਲਣਾ ਕਰਾਂਗੀ। ਮੈਂ ਆਪਣੇ ਪੁੱਤਰ ਵਰਗਾ ਪਾਲਕ ਪੁੱਤਰ ਰੱਖਾਂਗੀ, ਆਪਣਾ ਮਨ ਪਰਚਾਵਾਂਗੀ ਤੇ ਮੇਰਾ ਜਿਹੜਾ ਦੁੱਖ ਹੈ ਥੋੜਾ ਜਿਹਾ, ਉਹ ਤੋਂ ਨਿਜਾਤ ਪ੍ਰਾਪਤ ਹੋਵੇਗੀ। ਇਹ ਅਭਿਲਾਸ਼ਾ ਕਰਦੀ ਹਾਂ। ਜਦ ਮੈਨੂੰ ਆਪਣੇ ਪੁੱਤਰ ਮੁਖ ਤੋਂ ਆਗਿਆ ਦੇਵੋਗੇ ਤਾਂ ਇਸ ਨੂੰ ਕਹਿੰਦੇ ਪਾਲ ਕੇ ਵਿਖਾਵਾਂਗੀ। ਜੇਕਰ ਤੁਸੀਂ ਇਹ ਵਿਚਾਰ ਕਰੋਗੇ, ਮੈਂ ਆਪਣਾ ਪੁੱਤਰ ਜਾਣ ਕੇ ਇਹਦੀ ਪਰਵਰਿਸ਼ ਕਰੂੰਗੀ, ਦੁੱਖ ਦੇ ਵਿੱਚ ਖਲੋਤੂੰਗੀ, ਭੁੱਖ ਦੇ ਵਿੱਚ, ਧੁੱਪ ਦੇ ਵਿੱਚ, ਛਾਂ ਦੇ ਵਿੱਚ, ਜਿੱਥੇ ਜਿੱਥੇ ਜਿਵੇਂ ਜਿਵੇਂ ਸੰਸਾਰ ਦੇ ਵਿੱਚ ਵਿਚਰਦੇ ਜੀ ਨੂੰ ਜੋ ਜੋ ਵਸਤ ਦੀ ਲੋੜ ਹੈ, ਉਹਦੇ ਮੁਤਾਬਕ ਵਿਚਰਾਂਗੇ।
ਇਦਾਂ ਕਰਕੇ ਸਤਿਗੁਰ ਦੇ ਸਨਮੁਖ ਮਾਤਾ ਸੁੰਦਰੀ ਜੀ ਨੇ ਬੇਨਤੀ ਕੀਤੀ, ਅਰਜ਼ ਕੀਤੀ ਹੈ, ਜੋਦੜੀ ਕੀਤੀ ਸਤਿਗੁਰ ਦੇ ਸਨਮੁਖ, ਮੈਂ ਆਪਣੇ ਪੁੱਤਰ ਦੀ ਤਰ੍ਹਾਂ ਹੀ ਪਾਲਾਂਗੀ, ਮੈਨੂੰ ਇਸ ਵਿੱਚੋਂ ਅਜੀਤ ਸਿੰਘ ਦਿਖ ਰਿਹਾ। ਸਤਿਗੁਰੂ ਜੀ ਨੇ ਸੁਣ ਕੇ ਬਚਨ ਕੀਤਾ, ਕਹਿੰਦੇ ਪਾਲਕ ਪੁੱਤਰ ਜਦ ਵੱਡਾ ਹੋਵੇਗਾ ਤਾਂ ਤੇਰੇ ਵਾਸਤੇ ਵੱਡਾ ਦੁਖਦਾਈ ਹੋਵੇਗਾ, ਇਹ ਦੁੱਖ ਦੇਵੇਗਾ ਤੁਹਾਨੂੰ, ਲੱਭਣ ਨਾਲ ਵੀ ਕਹਿੰਦੇ ਫਿਰ ਤੇਰਾ ਕੋਈ ਵੀ ਸਹਾਈ ਨਹੀਂ ਹੋਵੇਗਾ। ਜਦੋਂ ਇਹਨੇ ਦੁੱਖ ਦੇਣੇ ਸ਼ੁਰੂ ਕਰ ਦਿੱਤੇ, ਇਸ ਕਰਕੇ ਇਸ ਤਰ੍ਹਾਂ ਹੀ ਪ੍ਰਸੰਨ ਰਵੋ, ਜਿਵੇਂ ਕਿਵੇਂ ਕਰਕੇ ਪ੍ਰਮਾਤਮਾ ਦਾ ਭਾਣਾ ਮੰਨੋ, ਪ੍ਰਮਾਤਮਾ ਦੇ ਭਾਣੇ ਵਿੱਚ ਆਨੰਦ ਪ੍ਰਾਪਤ ਕਰੋ, ਸਤਿਗੁਰੂ ਜੀ ਦੀ ਬਖਸ਼ਿਸ਼ ਰਹਿਮਤ ਪ੍ਰਾਪਤ ਹੋਵੇਗੀ। ਕਹਿੰਦੇ ਇਸ ਕਰਕੇ ਇਸ ਤਰ੍ਹਾਂ ਹੀ ਸਤਿਗੁਰ ਦੇ ਬਚਨ ਨੂੰ ਮੰਨੋ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਕੇ ਸੁੱਖ ਪ੍ਰਾਪਤ ਕਰੋ, ਬਾਣੀ ਪੜ੍ਹੋ, ਬਾਣੀ ਔਰ ਬਾਣੇ ਦੇ ਨਾਲ ਜੁੜ ਕੇ ਰਹੋ, ਪੜ੍ਹਨ ਸੁਣਨ ਵਿੱਚ ਦਿਨ ਰਾਤ ਬਤੀਤ ਕਰ ਦਿਓ। ਹੇ ਤੇ ਵਾਹਿਗੁਰੂ ਕਿਰਪਾ ਕਰਨਗੇ, ਇਹੋ ਜਿਹੀ ਬਖਸ਼ਿਸ਼ ਰਹਿਮਤ ਕਰਨਗੇ, ਸਿਮਰਨ ਦੇ ਵਿੱਚ ਮਨ ਲੱਗਾ ਰਹੇਗਾ, ਆਨੰਦ ਪ੍ਰਾਪਤ ਹੋਵੇਗਾ, ਸਕੂਨ ਪ੍ਰਾਪਤ ਹੋਵੇਗਾ। ਇਹ ਮਨ ਦੇ ਵਿੱਚ ਝਾਤੀ ਮਾਰ ਕੇ ਵੇਖਾਂਗੇ ਤੇ ਸਭ ਕੁਝ ਨਾਸ਼ਵੰਤ ਦਿਖੇਗਾ। ਤੇ ਜੇਕਰ ਇਸ ਮਨ ਨੂੰ ਪ੍ਰੇਰਿਤ ਕਰਕੇ ਸਤਿਗੁਰ ਦੇ ਚਰਨਾਂ ਵਿੱਚ ਜੋੜਾਂਗੇ, ਵਾਹਿਗੁਰੂ ਵਾਹਿਗੁਰੂ ਸਿਮਰਨ ਕਰਦੇ ਰਵਾਂਗੇ, ਤੇ ਇੱਕ ਦਿਨ ਉਹ ਸਮਾਂ ਆਵੇਗਾ ਜਿਸ ਸਮੇਂ ਸਤਿਗੁਰ ਦੀ ਕਿਰਪਾ ਰਹਿਮਤ ਪ੍ਰਾਪਤ ਹੁੰਦੀ ਹੈ, ਜਿਸ ਸਮੇਂ ਸੰਸਾਰ ਦੇ ਅੰਦਰ ਆਨੰਦ ਪ੍ਰਾਪਤ ਹੁੰਦੇ ਨੇ, ਸੁੱਖ ਪ੍ਰਾਪਤ ਹੁੰਦੇ, ਸਕੂਨ ਪ੍ਰਾਪਤ ਹੁੰਦੇ ਨੇ, ਤੇ ਸਤਿਗੁਰ ਜੀ ਕਿਰਪਾ ਜ਼ਰੂਰ ਕਰਨਗੇ। ਪਰ ਇਸ ਵਿਚਾਰ ਨੂੰ ਕਹਿੰਦੇ ਲੰਮਾ ਸਮਾਂ ਲੱਗੇਗਾ। ਤੁਸੀਂ ਬਾਣੀ ਬਾਣੇ ਨਾਲ ਜੁੜੇ ਰਹੋ, ਤੁਹਾਡੇ ਤੇ ਕਿਰਪਾ ਰਹਿਮਤ ਬਣੇਗੀ। ਇਹ ਸੁਣ ਕੇ ਮਾਤਾ ਸੁੰਦਰੀ ਜੀ ਦੁਚਿੱਤੀ ਵਿੱਚ ਪੈ ਗਏ ਨੇ, ਕੀ ਕਰੀਏ ਹੁਣ? ਜਿਉਂ-ਜਿਉਂ ਅੱਗੇ ਭੇਦ ਖੁੱਲਦੇ ਤਿਉਂ-ਤਿਉਂ ਦੁੱਖ ਦੀ ਪ੍ਰਾਪਤੀ ਹੋ ਰਹੀ ਹੈ। ਮਾਤਾ ਸੁੰਦਰੀ ਜੀ ਆਪਣੇ ਪੁੱਤਰ ਦੀ ਯਾਦ ਦੇ ਵਿੱਚ ਆਪਣਾ ਰਹਿੰਦਾ ਜੀਵਨ ਬਤੀਤ ਕਰਨਾ ਚਾਹੁੰਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿਛੋੜੇ ਦੇ ਵਿੱਚ, ਦੁੱਖ ਦੇ ਵਿੱਚ, ਪੀੜਾ ਦੇ ਵਿੱਚ ਵਿਚਰਨਾ ਚਾਹੁੰਦੇ ਨੇ। ਪਰ ਜਿਉਂ-ਜਿਉਂ ਅਰਜ਼ ਕੀਤੀ ਜਾ ਰਹੀ, ਬੇਨਤੀ ਕੀਤੀ ਜਾ ਰਹੀ, ਤਿਉਂ-ਤਿਉਂ ਸਤਿਗੁਰੂ ਜੀ ਦੇ ਬਚਨਾਂ ਦੇ ਅਨੁਸਾਰ ਹੋਰ ਜਿਹੜਾ ਵਿਚਾਰ ਵੱਧਦਾ ਜਾ ਰਿਹਾ, ਉਹ ਉਦਾਂ ਦੀ ਗੱਲਬਾਤ ਬਣਦੀ ਜਾ ਰਹੀ ਹੈ ਕਿ ਮਾਤਾ ਸੁੰਦਰੀ ਜੀ ਵਾਸਤੇ ਆਪਣੇ ਪੁੱਤਰ ਦਾ ਵਿਜੋਗ ਹੈ ਜਿਹੜਾ ਵਿਛੋੜਾ ਏ, ਵੈਸੇ ਤਾਂ ਸਹਿਆ ਨਹੀਂ ਜਾ ਰਿਹਾ, ਪਰ ਫੇਰ ਵੀ ਯਤਨ ਪਏ ਕਰਦੇ ਜਿਵੇਂ ਕਿਵੇਂ ਕਰਕੇ ਸਤਿਗੁਰ ਦੀ ਕਿਰਪਾ ਹੋ ਜੇ, ਉਹ ਵਿਛੋੜੇ ਵਿੱਚੋਂ, ਦੁੱਖ ਦੇ ਵਿੱਚੋਂ ਨਿਜਾਤ ਪ੍ਰਾਪਤ ਹੋ ਜੇ, ਕੁਝ ਨਾ ਕੁਝ ਉਦਾਂ ਦੀ ਵਿਚਾਰ ਪ੍ਰਾਪਤ ਹੋ ਜੇ, ਇਦਾਂ ਪਏ ਕਰ ਰਹੇ ਨੇ। ਤਾਤੇ ਰਹੋ ਵਿਚਾਰ ਗੁਰੂ ਪਿਆਰਿਓ। ਸਤਿਗੁਰੂ ਜੀ ਨੇ ਜਦੋਂ ਬਚਨ ਕਹੇ, ਨਹੀਂ ਜੀ ਤੁਹਾਨੂੰ ਇਦਾਂ ਹੀ ਰਹਿਣਾ ਪੈਣਾ, ਪਤੀ ਪਾਸੋਂ ਇਹ ਕਾਮਨਾ ਨਹੀਂ ਲਈ ਹੈ, ਕਹਿੰਦੇ ਵੱਡਾ ਹੋ ਕੇ ਕੈਸਾ ਝਗੜਾ ਕਰੇਗਾ, ਹੁਣ ਮੇਰਾ ਚਿੱਤ ਪਰਚ ਜਾਵੇਗਾ, ਇਹ ਨਹੀਂ ਵੇਖਦੇ ਨੇ, ਇਕੱਲੀ ਰਹਿ ਕੇ ਮੈਂ ਸਦਾ ਹੀ ਕਹਿੰਦੇ ਉਦਾਸ ਰਵਾਂਗੀ, ਤੁਸੀਂ ਕਿਰਪਾ ਕਰ ਦਿਓ। ਨਾ ਪੁੱਤਰ ਤੇ ਨਾ ਹੀ ਕਹਿੰਦੇ ਪਤੀ ਪਾਸ ਹੋਵੇਗਾ, ਸਭ ਕੁਝ ਕਹਿੰਦੇ ਖਤਮ ਹੋ ਜਾਣਾ। ਕੁਝ ਦੇਰ ਬਾਅਦ ਫਿਰ ਕਹਿੰਦੇ ਕਹਿਣ ਲੱਗੀ, ਆਤੁਰ ਹੋਏ ਦੁਖੀ ਹਿਰਦੇ ਦੀ ਬੇਨਤੀ ਨਹੀਂ ਮੰਨੀ, ਆਪ ਜੀ ਤੋਂ ਬਗੈਰ ਇਕੱਲੀ ਰਵਾਂਗੀ, ਵੱਡੇ ਸੰਕਟ ਪ੍ਰਾਪਤ ਕਰਾਂਗੀ, ਦੁੱਖ ਦੇ ਵਿੱਚ ਕਿਸ ਥਾਂ ਜਾ ਕੇ ਪੁਕਾਰ ਕਰਾਂਗੀ, ਮੇਰੇ ਹਾਲ ਉੱਪਰ ਕਿਉਂ ਵਿਚਾਰ ਨਹੀਂ ਕਰਦੇ, ਸਦਾ ਕਿਰਪਾਲੂ ਰਹਿਣਾ ਤੁਹਾਡਾ ਬਿਰਦ ਹੈ। ਤੁਸੀਂ ਤੇ ਦਰ ਆਇਆਂ ਤੇ ਤੁਹਾਡੇ ਸਨਮੁਖ ਕੀਤੀ ਅਰਦਾਸ ਬੇਨਤੀ ਜੁਦੜੀ ਪ੍ਰਵਾਨੀ ਜਾਂਦੀ ਹੈ, ਤਾਂ ਦਰ ਆਇਆਂ ਦੇ ਉੱਤੇ ਤੁਸੀਂ ਕਿਰਪਾ ਰਹਿਮਤ ਕਰ ਦਿੰਦੇ ਹੋ। ਮੈਂ ਨਿਮਾਣੀ ਨਿਤਾਣੀ ਗਰੀਬਣੀ ਹੈ, ਮੇਰੇ ਤੇ ਕਿਰਪਾ ਕਿਉਂ ਨਹੀਂ ਕਰਦੇ? ਇਹ ਬਹੁਤ ਜ਼ਿਆਦਾ ਦੁਖੀ ਆ, ਅਣਜਾਣ ਹੈ, ਸਮਝਾਉਣ ਨਾਲ ਵੀ ਨਹੀਂ ਵਿਚਾਰ ਪ੍ਰਾਪਤ ਹੋ ਰਹੀ, ਕੁਝ ਪੱਲੇ ਨਹੀਂ ਪੈ ਰਿਹਾ। ਪਾਲਕ ਪੁੱਤਰ ਚਾਹੁੰਦੀ ਆ, ਜਿਵੇਂ ਕੋਈ ਗੋਦ ਲੈ ਲੈਂਦਾ ਨਾ ਉਹ ਬੱਚੇ ਨੂੰ, ਇਦਾਂ ਗੋਦ ਲੈਣ ਵਾਸਤੇ ਬੱਚਾ ਚਾਹੁੰਦੀ। ਤਦ ਸਤਿਗੁਰ ਜੀ ਨੇ ਕਹਿਣਾ ਕੀਤਾ, ਲੈ ਕੇ ਆਪ ਇਸ ਦੀ ਪਾਲਣਾ ਕਰੋ, ਅਸੀਂ ਤਾਂ ਸਮਝਦੇ ਹਾਂ ਵੱਡਾ ਹੋ ਕੇ ਬਹੁਤ ਦੁੱਖ ਦੇਵੇਗਾ।
ਅਸੀਂ ਇਹ ਸਮਝਦੇ ਹਾਂ। ਹੁਣ ਜਿਹੜਾ ਪੁੱਤਰ ਤੁਸੀਂ ਗੋਦ ਲੈ ਕੇ ਪਾਲੋਗੇ, ਉਹ ਤੁਹਾਨੂੰ ਵੱਡਾ ਹੋ ਕੇ ਦੁੱਖ ਦੇਵੇਗਾ। ਸਤਿਗੁਰੂ ਜੀ ਨੇ ਬਚਨ ਕਹਿ ਦਿੱਤੇ, ਸਾਡੇ ਵੱਲੋਂ ਭਾਵੇਂ ਕੋਈ ਪੁੱਤਰ ਲੈ ਕੇ ਪਾਲ ਲਵੋ, ਪਰਵਰਿਸ਼ ਕਰ ਲਵੋ ਦੀ, ਪਰ ਯਾਦ ਰੱਖਿਓ ਦੁਖਦਾਇਕ ਹੋਵੇਗਾ। ਤਦ ਸਤਿਗੁਰੂ ਨੇ ਬਚਨ ਕਹੇ, ਲੈ ਕੇ ਆਪ ਇਸ ਤਰ੍ਹਾਂ ਵਿਚਾਰ ਕਰ ਸਕਦੇ ਹੋ। ਅਸੀਂ ਤਾਂ ਕਹਿੰਦੇ ਸਮਝਦੇ ਹਾਂ ਵੱਡਾ ਹੋ ਕੇ ਕੀ ਵਿਚਾਰ ਬਣੇਗੀ, ਕਿੱਦਾਂ ਦੀ ਉਹਦੀ ਮੱਤ ਬੁੱਧ ਹੋਵੇਗੀ, ਉਹ ਸਾਰਾ ਭੇਦ ਜਾਣਦੇ ਆ। ਬਹੁਤ ਦੁੱਖ ਦੇਵੇਗਾ। ਇਸ ਪ੍ਰਕਾਰ ਅਜੀਤ ਸਿੰਘ ਵਰਗੇ ਬਾਲਕ ਨੂੰ ਪਾਸ ਬਿਠਾ ਕੇ ਵੇਖ ਕੇ ਬਹੁਤ ਸੁੱਖ ਪ੍ਰਾਪਤ ਕੀਤਾ। ਪਾਲਣ ਵਾਸਤੇ ਆਪਣੇ ਪਤੀ ਦੇਵ ਦੀ ਆਗਿਆ ਲਈ ਹੈ ਤੇ ਉਸ ਦਾ ਨਾਮ ਵੀ ਕਹਿੰਦੇ ਆਪਣੇ ਪੁੱਤਰ ਦੇ ਨਾਮ ਦੇ ਉੱਪਰ ਹੀ ਰੱਖ ਦਿੱਤਾ। ਉਹ ਅਜੀਤ ਸਿੰਘ ਪਾਲਕ ਹੋ ਗਿਆ। ਉਹ ਬੱਚਾ ਗੋਦ ਲੈ ਲਿਆ ਮਾਤਾ ਸੁੰਦਰੀ ਜੀ ਨੇ ਤੇ ਉਸ ਨੂੰ ਕਹਿੰਦੇ ਸਿੱਖ ਪਾਸੋਂ ਪ੍ਰਸੰਨ ਹੋ ਕੇ ਲੈ ਲਿਆ। ਫਿਰ ਸਤਿਗੁਰੂ ਜੀ ਬਹੁਤ ਸਮਝਾਉਂਦੇ ਰਹੇ। ਸਤਿਗੁਰੂ ਜੀ ਸਾਹਿਬ ਦੇਵੀ ਨੂੰ ਦਿੱਲੀ ਨਗਰ ਵਿੱਚ ਰੱਖਣ ਲਈ ਕਹਿਣ ਲੱਗੇ, ਆਪਣੀ ਨਾਲ ਦੇ ਭੈਣ ਵਰਗੇ ਇਦਾਂ ਦੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੂਜੇ ਮਹਿਲ ਆ ਜਿਹੜੇ, ਉਹਨਾਂ ਦੇ ਪਾਸ ਟਿਕ ਕੇ ਰਵੋ। ਤੁਸੀਂ ਦੱਖਣ ਵਾਲੇ ਪਾਸੇ ਜਾ ਕੇ ਕੀ ਲੈਣਾ, ਭਾਵ ਕੁਝ ਨਹੀਂ, ਤੁਸੀਂ ਇੱਥੇ ਹੀ ਰਵੋ। ਸਾਰੀਆਂ ਵਿਧੀਆਂ ਨਾਲ ਤੁਸੀਂ ਸੁੱਖ ਪ੍ਰਾਪਤ ਕਰਿਓ, ਸਾਰਿਆਂ ਸੰਗਤਾਂ ਨੂੰ ਮਿਲ ਕੇ ਆਨੰਦ ਮਾਣਿਓ, ਤੁਹਾਡੀ ਪੂਜਾ ਕਰਨਗੀਆਂ। ਪ੍ਰਤੀ ਦਿਨ ਚੱਲਣਾ ਤੇ ਸਫ਼ਰ ਕਰਨਾ ਕਹਿੰਦੇ ਬੜਾ ਦੁਖਦਾਇਕ ਪ੍ਰਾਪਤ ਹੁੰਦਾ। ਇਸਤਰੀ ਜਾਤੀ ਬਹੁਤ ਦੁੱਖ ਪ੍ਰਾਪਤ ਕਰਦੀ ਹੈ। ਇਹ ਸੁਣ ਕੇ ਸਾਹਿਬ ਦੇਵੀ ਨੇ ਹੱਥ ਜੋੜੇ ਨੇ, ਕਹਿਣ ਲੱਗੀ, ਸਤਿਗੁਰੂ ਜੀ, ਮੈਂ ਆਪਣਾ ਇਹ ਪੱਕਾ ਨੇਮ ਬਣਾਇਆ ਹੈ ਕਿ ਪਹਿਲਾਂ ਤੁਹਾਡੇ ਦਰਸ਼ਨ ਕਰਾਂਗੀ, ਫਿਰ ਕਹਿੰਦੇ ਚਰਨ ਕਮਲਾਂ ਤੇ ਬੰਦਨਾ ਕਰਾਂਗੀ, ਭੋਜਨ ਫੇਰ ਛਕਾਂਗੀ। ਤੇ ਸਤਿਗੁਰੂ ਜੀ ਜੇਕਰ ਮੈਨੂੰ ਇੱਥੇ ਛੱਡ ਗਏ, ਫਿਰ ਮੈਂ ਕਿਵੇਂ ਦਰਸ਼ਨ ਕਰਾਂਗੀ, ਕਿਵੇਂ ਜਲ ਪਾਣੀ ਛਕਾਂਗੀ? ਸੁੱਚੇ ਮੁਖ ਪਹਿਲਾਂ ਤੇ ਮੈਂ ਤੁਹਾਡੇ ਦਰਸ਼ਨ ਕਰਦੀ, ਫੇਰ ਜਲ ਪਾਣੀ ਛਕਦੀ ਹਾਂ। ਇੰਨੇ ਹੀ ਮੈਂ ਸਾਰੇ ਸੁੱਖ ਮੰਨੇ ਨੇ। ਤੁਹਾਡੇ ਸਾਥ ਵਿੱਚ ਮੈਨੂੰ ਕਹਿੰਦੇ ਪਰਮ ਆਨੰਦ ਹੈ, ਵੱਡੇ ਆਨੰਦ ਦੀ ਪ੍ਰਾਪਤੀ ਸੁਖੀ ਹੈ। ਉਸ ਵੇਲੇ ਮਾਤਾ ਸਾਹਿਬ ਦੇਵਾ ਨੇ ਵੀ ਇਦਾਂ ਦੇ ਬਚਨ ਕਹੇ ਨੇ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਦਾਂ ਦੀ ਵਿਚਾਰ ਜਦੋਂ ਪ੍ਰਾਪਤ ਹੋਈ ਹੈ ਤੇ ਮਾਤਾ ਸਾਹਿਬ ਦੇਵਾ ਨੇ ਆਪ ਖੁਦ ਉਹਨਾਂ ਬਚਨਾਂ ਨੂੰ ਸਤਿਗੁਰ ਦੇ ਸਨਮੁਖ ਜ਼ਾਹਰ ਕੀਤਾ ਹੈ। ਸਤਿਗੁਰੂ ਜੀ, ਇਦਾਂ ਦੀ ਵਿਚਾਰ ਹੈ। ਤੇ ਸਤਿਗੁਰੂ ਜੀ ਨੇ ਮਨਾ ਕਰ ਦਿੱਤਾ। ਸੁਣ ਕੇ ਵਿਚਾਰ ਕਰਨ ਲੱਗੇ ਨੇ, ਮੈਂ ਫਿਰ ਕਿਵੇਂ ਭੋਜਨ ਛਕਾਂਗੀ? ਇੰਨੇ ਹੀ ਮੈਂ ਸਾਰੇ ਸੁੱਖ ਮਾਣੇ ਨੇ, ਇਦਾਂ ਹੀ ਸੁੱਖ ਪ੍ਰਾਪਤ ਕਰਦੀ ਆ ਰਹੀ। ਸੰਗਤ ਪਾਸੋਂ ਪੂਜਾ ਕਰਵਾਉਣ ਲਈ ਆਪ ਜੀ ਪਾਸੋਂ ਵਿਛੋੜਾ ਪ੍ਰਾਪਤ ਕਰਾਂ, ਉਹਦੇ ਬਦਲੇ ਮੈਂ ਆਸ ਨਹੀਂ ਧਾਰਨ ਕੀਤੀ। ਤੁਸੀਂ ਮਨਾਂ ਦੀਆਂ ਸਾਰੀਆਂ ਗੱਲਾਂ ਜਾਣਦੇ ਹੋ, ਜਾਣਨਹਾਰ ਹੋ, ਤੁਹਾਡੇ ਤੋਂ ਕੁਝ ਲੁਕਿਆ ਛੁਪਿਆ ਥੋੜੀ ਰਿਹਾ। ਤੁਹਾਡੇ ਪਾਸ ਰਹਿਣਾ ਨਹੀਂ ਬਣਦਾ, ਇਹ ਤੁਸੀਂ ਕਹਿ ਰਹੇ ਹੋ, ਇਦਾਂ ਦੀ ਵਿਚਾਰ ਕਰ ਰਹੇ ਹੋ, ਪਰ ਫਿਰ ਮੇਰਾ ਕੀ ਬਣੇਗਾ? ਮੇਰੇ ਪ੍ਰੇਮ ਨੂੰ ਪਰਖ ਕੇ ਆਪਣੇ ਨਾਲ ਰੱਖੋ। ਐ ਸੁਆਮੀ ਜੀ, ਇਹ ਮੇਰੀ ਕਾਮਨਾ ਪੂਰੀ ਕਰ ਦਿਓ। ਮਨ ਵਿੱਚ ਬਹੁਤ ਦੀਨ ਹੋ ਗਏ ਤੇ ਗੁਰੂ ਜੀ ਨੇ ਜਾਣੀ ਤੇ ਨਾਲ ਚੱਲਣ ਦੀ ਇਹ ਬੇਨਤੀ ਮੰਨ ਲਈ। ਸੰਗਤ ਵਿੱਚ ਮਾਤਾ ਸੁੰਦਰੀ ਜੀ ਨੂੰ ਛੱਡ ਕੇ ਹੁਣ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਗੇ ਦੱਖਣ ਦੇਸ਼ ਵੱਲ ਉਧਰ ਨੂੰ ਸਤਿਗੁਰੂ ਜੀ ਨੇ ਚਾਲੇ ਪਾਉਣ ਦੀ ਵਿਚਾਰ ਕੀਤੀ। ਉਹ ਸਿੱਖੋ, ਚੱਲੋ ਬਈ ਦੱਖਣ ਦੇਸ਼ ਵੱਲ। ਸਾਰੇ ਸਤਿਗੁਰੂ ਜੀ ਦੇ ਨਾਲ ਦੱਖਣ ਵਾਲੇ ਪਾਸੇ ਜਾਣਾ ਚਾਹੁੰਦੇ ਸਨ। ਇੰਨੇ ਵਿੱਚ ਬਹਾਦਰ ਸ਼ਾਹ ਨੇ ਆਪਣੀ ਨਿੱਜੀ ਉਮਰਾਵ ਨੂੰ ਗੁਰੂ ਜੀ ਪਾਸ ਭੇਜਿਆ। ਉਮਰਾਵ ਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆ ਕੇ ਨਤਮਸਤਕ ਕੀਤਾ, ਨਮਸਕਾਰ ਕੀਤੀ ਹੈ, ਹੱਥ ਜੋੜ ਕੇ ਬੰਦਨਾ ਕੀਤੀ ਹੈ। ਸਾਰਾ ਬਿਰਤਾਂਤ ਸਤਿਗੁਰੂ ਜੀ ਪਾਸ ਕਹਿ ਦਿੱਤਾ, ਜਿਵੇਂ ਜਿਵੇਂ ਜੰਗ ਮੈਦਾਨ ਵਿੱਚ ਹੋਈ ਹੈ, ਜਿਵੇਂ ਕਿਵੇਂ ਵਿਚਾਰ ਹੋਣਾ ਕੀਤੀ, ਸਾਰੀ ਵਿਚਾਰ ਸਤਿਗੁਰੂ ਜੀ ਦੇ ਸਨਮੁਖ ਆ ਕੇ ਵਰਣਨ ਕਰ ਦੇਣਾ ਕੀਤੀ। ਸਤਿਗੁਰੂ ਜੀ ਦੀ ਕਿਰਪਾ ਰਹਿਮਤ ਵਰਤੀ ਹੈ। ਇਦਾਂ ਕਰਕੇ ਇਹ ਜਿਹੜਾ ਵਿਚਾਰ ਸੀ ਉਥੋਂ ਦਾ ਇਦਾਂ ਪ੍ਰਾਪਤ ਹੋਇਆ। ਸਤਿਗੁਰੂ ਨੇ ਇੱਧਰ ਸਿੱਖਾਂ ਨੂੰ ਵੀ ਹੁਕਮ ਕਰ ਦਿੱਤਾ, ਸਿੱਖੋ ਵੀ ਦੱਖਣ ਦੇਸ਼ ਵੱਲ ਚੱਲਣ ਦੀ ਵਿਚਾਰ ਪ੍ਰਾਪਤ ਕਰੋ। ਹੁਣ ਮਾਤਾ ਸਾਹਿਬ ਦੇਵਾ ਨੂੰ ਸਤਿਗੁਰੂ ਜੀ ਆਪ ਆਪਣੇ ਨਾਲ ਲੈ ਚੱਲੇ ਤੇ ਮਾਤਾ ਸੁੰਦਰੀ ਜੀ ਨੂੰ ਦਿੱਲੀ ਵਿਖੇ ਛੱਡ ਚੱਲੇ। ਉਸ ਵਕਤ ਇਦਾਂ ਦੀ ਵਿਚਾਰ ਹੋਈ ਤੇ ਇਧਰੋਂ ਬਹਾਦਰ ਸ਼ਾਹ ਨੇ ਵੀ ਸਤਿਗੁਰ ਦੇ ਸਨਮੁਖ ਪਿਆਰ ਸਤਿਕਾਰ ਪੂਰਨ ਤੌਰ ਤੇ ਰਿਸਪੈਕਟ ਰੂਪੀ ਇਹ ਜਿਹੜਾ ਸੁਨੇਹਾ ਸੀ, ਵਿਚਾਰ ਸੀ, ਸਤਿਗੁਰ ਦੇ ਪਾਸ ਭੇਜਿਆ।
ਉਸ ਵਕਤ ਉਮਰਾਵ ਨੇ ਗੁਰੂ ਜੀ ਦੇ ਕੋਲ ਆ ਕੇ ਸਾਰਾ ਬਿਰਤਾਂਤ ਸੁਣਾਇਆ, ਕਹਿ ਦਿੱਤਾ, ਬਾਦਸ਼ਾਹ ਬਹਾਦਰ ਸ਼ਾਹ ਨੇ ਜੰਗ ਜਿੱਤ ਕੇ ਹਕੂਮਤ ਪ੍ਰਾਪਤ ਕਰ ਲਈ ਹੈ ਤੇ ਹੁਣ ਆਗਰੇ ਨਗਰ ਵਿੱਚ ਟਿਕ ਗਏ ਨੇ। ਆਪ ਜੀ ਦਾ ਨਿਤ ਪ੍ਰਸੰਗ ਕਹਿੰਦੇ ਨੇ, ਆਪ ਜੀ ਨੂੰ ਮਿਲਣਾ ਚਾਹੁੰਦੇ ਨੇ, ਇੰਤਜ਼ਾਰ ਪਏ ਕਰ ਰਹੇ ਨੇ। ਕਿਰਪਾ ਕਰਕੇ ਉਹਨਾਂ ਨੂੰ ਆਪਣੇ ਦਰਸ਼ਨਾਂ ਦੀਦਾਰੇ ਪ੍ਰਦਾਨ ਕਰਵਾ ਦਿਓ, ਰਹਿਮਤ ਕਰਵਾ ਦਿਓ। ਸਤਿਗੁਰੂ ਜੀ ਨੇ ਬਚਨ ਕਹੇ, ਕਹਿੰਦੇ ਸਾਡੇ ਵੱਲੋਂ ਕੋਈ ਦੇਰ ਨਹੀਂ, ਅਸੀਂ ਕੂਚ ਕਰਨ ਦੀ ਤਿਆਰੀ ਕਰਵਾਈ ਹੈ, ਕਈ ਦਿਨਾਂ ਵਿੱਚ ਉੱਥੇ ਪਹੁੰਚ ਜਾਵਾਂਗੇ। ਬਹਾਦਰ ਸ਼ਾਹ ਨੂੰ ਜਾ ਕੇ ਕਹੋ ਅਸੀਂ ਚੱਲ ਕੇ ਆ ਰਹੇ ਹਾਂ, ਉਹ ਸਾਡੇ ਇੰਤਜ਼ਾਰ ਦੇ ਵਿੱਚ ਵਿਚਾਰ ਪ੍ਰਾਪਤ ਕਰ ਲਵੇ। ਇਦਾਂ ਕਰਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਕਲਗੀਧਰ ਗੁਰੂ ਸਾਹਿਬ ਜੀ ਉਸ ਵਕਤ ਉਹ ਜਿਹੜਾ ਉੱਥੇ ਦਿੱਲੀ ਤੋਂ ਆਗਰੇ ਵੱਲ ਚੱਲਣ ਦੀ ਵਿਚਾਰ ਬਣਾਉਣ ਲੱਗੇ ਨੇ। ਕਿਵੇਂ ਕਰਕੇ ਵਿਚਾਰ ਬਣਦੀ, ਕੀ ਕੀ ਗੱਲਬਾਤ ਬਣਦੀ ਹੈ, ਉਹ ਰਹਿੰਦੀ ਵਿਚਾਰ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਕਥਾ ਵਿਚਾਰ ਦਾ ਜੋ ਸਮਾਂ ਹੈ ਸਮਾਪਤ ਹੋ ਚੁੱਕਿਆ। ਆਓ ਗੁਰੂ ਚਰਨਾਂ ਦੇ ਵਿੱਚ ਸਮਾਪਤੀ ਕਰਨ ਦਾ ਯਤਨ ਕਰੀਏ, ਸਤਿਗੁਰੂ ਜੀ ਕਿਰਪਾ ਕਰਦੇ ਨੇ।